ਪੰਜਾਬ ਲੋਕ ਰੰਗ ਕੈਲੀਫੋਰਨੀਆ ਯੂ ਐਸ ਏ ਵੱਲੋਂ ਸਤਿਕਾਰ ਰੰਗਮੰਚ ਮੋਹਾਲੀ ਦੇ ਸਹਿਯੋਗ ਨਾਲ ਸ਼੍ਰੀ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਵਿਰਾਸਤ ਏ ਖਾਲਸਾ ਦੇ ਆਡੀਟੋਰੀਅਮ ਵਿਖੇ ਲੇਖਕ ਸੁਰਿੰਦਰ ਸਿੰਘ ਧਨੋਆ ਵੱਲੋਂ ਲਿਖਿਆ ਗਿਆ ਨਾਟਕ ਜਫਰਨਾਮਾ ਦੀ ਪੇਸ਼ਕਾਰੀ ਕੀਤੀ ਗਈ, ਜਿਸ ਦੀ ਸ਼ੁਰੂਆਤ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਵੱਲੋਂ ਕੀਤੀ ਗਈ, ਜਦੋਂ ਕਿ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬਾਬਾ ਸਤਨਾਮ ਸਿੰਘ, ਮਾਰਕੀਟ ਕਮੇਟੀ ਸ਼੍ਰੀ ਅਨੰਦਪੁਰ ਸਾਹਿਬ ਦੇ ਚੇਅਰਮੈਨ ਕਮਿੱਕਰ ਸਿੰਘ ਢਾਡੀ ਅਤੇ ਨੰਗਲ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਰਾਮ ਕੁਮਾਰ ਮੁਕਾਰੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਹੈੱਡ ਗ੍ਰੰਥੀ ਜੋਗਿੰਦਰ ਸਿੰਘ ਨੇ ਬੋਲਦਿਆਂ ਕਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਕੀਤਾ ਗਿਆ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ ਅਤੇ ਇਸ ਨਾਟਕ ਦੀ ਪੇਸ਼ਕਾਰੀ ਨੇ ਸਾਰਿਆਂ ਦਾ ਮਨ ਮੋਹ ਲਿਆ ਹੈ। ਇਸ ਤੋਂ ਪਹਿਲਾਂ ਲੇਖਕ ਧਨੋਆ ਨੇ ਕਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਨਾਟਕ ਦੀ ਇਹ ਲੜੀ ਸ਼ੁਰੂ ਹੋ ਗਈ ਹੈ, ਜੋ ਕਿ ਵੀਹ ਦਸੰਬਰ ਤੱਕ ਚੱਲੇਗੀ ਅਤੇ ਪੰਜਾਬ ਦੇ ਵੱਖ ਵੱਖ ਥਾਵਾਂ ਤੇ ਇਹਨਾਂ ਨਾਟਕਾਂ ਦੀ ਪੇਸ਼ਕਾਰੀ ਕੀਤੀ ਜਾਵੇਗੀ। ਉਹਨਾਂ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਕਿ ਆਪਣੇ ਆਪਣੇ ਇਲਾਕੇ ਵਿੱਚ ਨਾਟਕ ਨੂੰ ਜ਼ਰੂਰ ਦੇਖੋ। ਪ੍ਰੈਸ ਕਲੱਬ ਦੇ ਸਾਬਕਾ ਪ੍ਰਧਾਨ ਜਰਨੈਲ ਸਿੰਘ ਨਿੱਕੂਵਾਲ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਵੱਲੋਂ ਦਿੱਤੇ ਭਰਵੇਂ ਸਹਿਯੋਗ ਲਈ ਸਭ ਦਾ ਧੰਨਵਾਦ ਕੀਤਾ ਅਤੇ ਖਾਸ ਕਰਕੇ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ college, S G S Khalsa senior secondary school, Sikh missionary college ਅਤੇ ਭਾਈ ਨੰਦ ਲਾਲ ਪਬਲਿਕ ਸਕੂਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਲੱਖ ਫਰੇਬੀ ਚਾਲ, ਕਸ਼ਟ ਕੱਟੇ ਸੰਕਟ ਮਿਟੈ, ਅਕਾਲ ਪੁਰਖ ਜੇ ਨਾਲ ਅਕਾਲ।
ਬਸ ਬਸ ਬਸ, ਚੁੱਪ ਕਰੋ।
ਖੁਦਾਇਆ, ਇਹ ਸਭ ਕੀ ਹੋ ਰਿਹਾ ਏ? ਹਜ਼ੂਰ, ਤੁਹਾਡੀ ਇਹ ਹਾਲਤ, ਜ਼ਰੂਰ ਤੁਸੀਂ ਕੋਈ ਖੌਫਨਾਕ ਖੁਆਬ ਦੇਖਿਆ ਏ। ਹਾਂ ਹਾਂ, ਖੌਫਨਾਕ ਖੁਆਬ।
ਬੇਗਮ, ਤੂੰ ਠੀਕ ਹੈ?
ਹਾਂ ਹਾਂ, ਮੈਂ ਬਿਲਕੁਲ ਠੀਕ ਹਾਂ, ਫਿਕਰ ਨਾ ਕਰੋ, ਹੋਸ਼ ਵਿੱਚ ਆਓ, ਹੌਸਲਾ ਰੱਖੋ। ਹਲੋ।
ਜ਼ਰੂਰ ਕਰਨਾ ਚਾਹੀਦਾ। ਸ਼ਾਇਦ ਇਸ ਦੇ ਵਿੱਚੋਂ ਕੋਈ ਕੰਮ ਹੋ ਗਿਆ। ਮੈਂ ਤੀਹ ਸਾਲ ਤੱਕ ਤੇ ਇੱਕ ਖੈਮੇ ਵਿੱਚ ਸੁੱਤਾ। ਖਾਮੋਸ਼ ਨੇ ਖਾਮੋਸ਼। ਤੇ ਅੱਲਾਹ ਅੱਲਾਹ ਸਾਬਤ ਰੱਖੇ ਤੇ ਕਸਮਾਂ ਆਏ ਹਾਂ, ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ।
ਸੂਰਮਿਆਂ ਦੇ ਭੇੜ ਹੋਣਗੇ। ਇਸ ਲਈ ਆਪਣੀ ਦੂਰ ਅੰਦੇਸ਼ੀ ਨਾਲ ਆਉਣ ਵਾਲੇ ਵਕਤ ਦਾ ਜਾਇਜ਼ਾ ਲੈ ਕੇ ਉਹਨਾਂ ਨੇ ਖਿਦਰਾਣੇ ਦੀ ਢਾਬ ਨੂੰ ਮੁਕਾਬਲੇ ਲਈ ਚੁਣਿਆ।
ਬਾਹਰਲੇ ਇਲਾਕਿਆਂ ਤੋਂ ਭਰ ਭਰ ਕੇ ਸਿੰਘਾਂ ਦੇ ਜਥੇ ਆਉਣ ਲੱਗੇ। ਮਾਝੇ ਦੇ ਸਿੰਘਾਂ ਨੇ ਭਾਈ ਭਾਗ ਸਿੰਘ ਦੀ ਅਗਵਾਈ ਵਿੱਚ
ਇੱਕ ਫੌਜ ਚ ਚਾਲੀ ਸੂਰਮੇ, ਇੱਕ ਟਿੱਡੀ ਦਲ ਦੀ।
ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਰ ਵਜ੍ਹਾ ਪਾਸ ਮੁਲਾਕਾਤ।
ਮਿਹਰ ਦੀ ਕਰ ਦੋ, ਸਵਰਗ ਰਹੇ ਹੋ ਪੁਰਖ ਸੁਜਾਨ।
ਮਰਾ ਇਤਬਾਰੇ ਬਰੀ ਕਸਮ ਨੇਸ ਕਿ ਏਜ਼ਤ ਬਵਾਸਤ ਯਜ਼ਦਾਂ ਕੇਸਰ।
ਮੈਨੂੰ ਤੇਰੀ ਕਸਮ ਤੇ ਜ਼ਰਾ ਨਹੀਂ ਇਤਬਾਰ, ਮੇਰਾ ਸਾਥੀ ਇੱਕ ਹੈ ਉਹ ਸੱਚਾ ਦਰਬਾਰ।
ਹੁਮਾ ਕਸੇ ਸਾਇਆ ਆਇਤ ਗਜ਼ੇਰ ਬਰੋਦਸਤ ਦਾਰਦ ਨਾ ਜਾਗੇ ਦਲੇਰ।
ਜਿਸ ਸਿਰ ਸਾਇਆ ਹੁਮਾ ਦਾ ਬੇਪਰਵਾਹੀਆਂ ਢੇਰ, ਕੀ ਕਾਗਾਂ ਦੀ।
ਅ, ਸਾਰਿਆਂ ਤੋਂ ਪਹਿਲਾਂ ਤਾਂ ਜੀ ਮੈਂ ਸਾਰਿਆਂ ਵੱਲੋਂ, ਮੇਰੇ ਵੱਲੋਂ ਗੁਰੂ ਫਤਿਹ ਪ੍ਰਵਾਨ ਕਰਨੀ। ਅੱਜ ਦੀ ਨਾਟਕ ਦੀ ਸ਼ੁਰੂਆਤ ਅਨੰਦਪੁਰ ਸਾਹਿਬ ਦੇ ਵਿੱਚ ਹੋ ਚੁੱਕੀ ਹੈ, ਜਿਨ੍ਹਾਂ ਦੇ ਮੁੱਖ ਮਹਿਮਾਨ ਸਾਡੇ ਹੈੱਡ ਗ੍ਰੰਥੀ ਭਾਈ ਜੋਗਿੰਦਰ ਸਿੰਘ ਜੀ ਸਪੈਸ਼ਲ ਤੌਰ ਤੇ ਆਏ ਤੇ ਉਹ ਬਾਅਦ ਦੇ ਵਿੱਚ ਬੋਲ ਕੇ ਵੀ ਗਏ। ਪੂਰਾ ਖਚਾ ਖਚ ਹਾਲ ਭਰਿਆ ਵੀ ਹੋਇਆ ਸੀਗਾ ਅਤੇ ਕੱਲ੍ਹ ਨੂੰ ਇਹ ਨਾਟਕ ਖਮਾਣੋ 'ਚ ਖੇਡਿਆ ਜਾਏਗਾ ਅਤੇ ਉਸ ਤੋਂ ਬਾਅਦ ਇਹ ਲੜੀ ਵੀਹ ਤਰੀਕ ਤੱਕ ਕੰਟੀਨਿਊਸ ਹਰ ਇੱਕ ਸ਼ਹਿਰ 'ਚ, ਅੰਮ੍ਰਿਤਸਰ, ਬਠਿੰਡੇ ਤੇ ਜੰਮੂ ਤੱਕ ਇਹ ਨਾਟਕ ਖੇਡੇ ਜਾਣੇ ਨੇ। ਮੈਂ ਬੜੇ ਪਿਆਰ ਨਿਮਰਤਾ ਦੇ ਨਾਲ ਸਭ ਨੂੰ ਬੇਨਤੀ ਕਰਦਾ ਕਿ ਇਹ ਨਾਟਕ ਜ਼ਰੂਰ ਦੇਖਣ ਆਓ, ਅੱਗੇ ਕਾਲਸ ਕਰੋ। ਜੇ ਆਪਾਂ ਇੰਨਾ ਕਰ ਸਕਦੇ ਹਾਂ ਤਾਂ ਆਪਾਂ ਆਪਣੇ ਫਰਜ਼ ਪੂਰਾ ਕਰਾਂਗੇ। ਗੁਰੂ ਸਾਹਿਬ ਨੇ ਸਾਡੇ ਲਈ ਐਡੀ ਵੱਡੀ ਸ਼ਹਾਦਤ ਦਿੱਤੀ ਤੇ ਅਸੀਂ ਉਹਨਾਂ ਨੂੰ ਦੇਖਣ ਲਈ ਹੁੰਮ ਹੁਮਾ ਕੇ ਪਹੁੰਚੋ ਜੀ। ਸਾਨੂੰ ਮਿਹਰਬਾਨੀ।
ਪੰਜਾਬ ਲੋਕ ਰੰਗ ਕੈਲੀਫੋਰਨੀਆ ਵੱਲੋਂ ਸਤਿਕਾਰ ਰੰਗਮੰਚ ਮੋਹਾਲੀ ਦੇ ਸਹਿਯੋਗ ਨਾਲ ਸੁਰਿੰਦਰ ਸਿੰਘ ਧਨੋਆ ਦਾ ਲਿਖਿਆ ਨਾਟਕ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਅੱਜ ਉਸ ਦਾ ਮੰਚਨ ਕੀਤਾ ਗਿਆ ਔਰ ਲੋਕਾਂ ਨੇ, ਇਲਾਕੇ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਭਰਵਾਂ ਇਕੱਠ ਸੀ ਔਰ ਬਹੁਤ ਧੰਨਵਾਦ ਹੈ, ਚਾਹੇ ਉਹ ਵਿੱਦਿਅਕ ਸੰਸਥਾਵਾਂ ਹੈ, ਚਾਹੇ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਹੈ, ਖਾਲਸਾ ਸਕੂਲ ਹੈ, ਭਾਈ ਨੰਦ ਲਾਲ ਸਕੂਲ ਹੈ, ਸਿੱਖ ਮਿਸ਼ਨਰੀ ਕਾਲਜ ਹੈ, ਸਾਰੀਆਂ ਵਿੱਦਿਅਕ ਸੰਸਥਾਵਾਂ, ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਔਰ ਦੋ ਘੰਟੇ ਦੀ ਇਹ ਪੇਸ਼ਕਾਰੀ ਇਲਾਕੇ ਦੇ ਲੋਕਾਂ ਨੇ ਬੈਠ ਕੇ ਉਹਦਾ ਆਨੰਦ ਮਾਣਿਆ ਔਰ ਇਹ ਲੜੀ ਜਿਹੜੀ ਹੈ ਹੁਣ ਲਗਾਤਾਰ ਸਾਰੇ ਪੰਜਾਬ ਵਿੱਚ ਦਿਖਾਇਆ ਜਾਊਗਾ, ਵੀਹ ਤਰੀਕ ਤੱਕ ਚੱਲੇਗੀ। ਮੇਰੀ ਆਮ ਲੋਕਾਂ ਨੂੰ ਗੁਜ਼ਾਰਿਸ਼ ਹੈ ਵੀ ਇਸ ਨਾਟਕ ਨੂੰ ਜ਼ਰੂਰ ਦੇਖੋ।